ਹਰ ਬੱਚੇ ਦਾ ਕੋਈ ਨਾ ਕੋਈ ਰੋਲ ਮਾਡਲ ਹੋਣਾ ਚਾਹੀਦਾ ਹੈ ਔਰ ਰੋਲ ਮਾਡਲ ਜਿਹੜੇ ਨੇ ਉਹ ਖਿਡਾਰੀ ਅਗਰ ਹੋਣ ਤਾਂ ਪੰਜਾਬ ਜਿਹੜਾ ਉਹ ਬੜੀ ਜਲਦੀ ਇੱਕ ਨੰਬਰ ਦਾ ਸੂਬਾ ਬਣ ਜਾਊਗਾ।
ਮੈਂ ਪਿਸਟਲ ਸ਼ੂਟਿੰਗ ਸਪੋਰਟ ਦਾ ਖਿਡਾਰੀ ਹਾਂ। ਮੈਂ ਰੀਸੈਂਟਲੀ ਵਰਲਡ ਚੈਂਪੀਅਨਸ਼ਿਪ ਦੇ ਵਿੱਚ ਇੱਕ ਇੰਡੀਵਿਜੂਅਲ ਗੋਲਡ ਮੈਡਲ ਤੇ ਰੀਸੈਂਟ ਸਾਡੀਆਂ ਏਸ਼ੀਅਨ ਚੈਂਪੀਅਨਸ਼ਿਪ ਹੋਈਆਂ ਸੀਗੀਆਂ ਕਜ਼ਾਕਿਸਤਾਨ ਦੋ ਹਜ਼ਾਰ ਪੱਚੀ ਦੇ ਵਿੱਚ, ਉੱਥੇ ਮੈਂ ਇੱਕ ਇੰਡੀਵਿਜੂਅਲ ਸਿਲਵਰ ਮੈਡਲ ਤੇ ਇੱਕ ਟੀਮ ਗੋਲਡ ਮੈਡਲ ਜਿੱਤਿਆ ਸੀਗਾ। ਉਹ ਸਾਰੀ ਮੈਂ ਕੰਪੀਟੀਸ਼ਨ ਦੀ ਪ੍ਰੈਪਰੇਸ਼ਨ ਇੱਥੇ ਮੋਹਾਲੀ ਛੇ ਫੇਜ਼ ਸ਼ੂਟਿੰਗ ਰੇਂਜ ਦੇ ਵਿੱਚ ਕੀਤੀ ਸੀ। ਇੱਥੇ ਇਲੈਕਟ੍ਰੋਨਿਕ ਟਾਰਗੇਟਸ ਨਾਲ ਸਾਨੂੰ ਬਹੁਤ ਜ਼ਿਆਦਾ ਬੈਨੀਫਿਟ ਹੋਇਆ ਟ੍ਰੇਨਿੰਗ ਦੇ ਵਿੱਚ, ਰਾਦਰ then ਪਹਿਲਾਂ ਸਾਨੂੰ ਦਿੱਲੀ ਜਾਣਾ ਪੈਂਦਾ ਸੀਗਾ ਟ੍ਰੇਨਿੰਗਸ ਦੇ ਲਈ। ਉੱਥੇ ਜਾਣ ਦਾ, ਟਰੈਵਲਿੰਗ ਦਾ, ਰਹਿਣਾ ਸਹਿਣਾ ਬਹੁਤ ਔਖਾ ਹੁੰਦਾ ਸੀਗਾ ਜੀ, ਬਟ ਪੰਜਾਬ ਸਰਕਾਰ ਨੇ ਇੱਥੇ ਸ਼ੂਟਿੰਗ ਰੇਂਜ ਦਾ ਸਾਨੂੰ ਬਹੁਤ ਜ਼ਿਆਦਾ ਫਾਇਦਾ ਹੋਇਆ ਜੀ। ਸੋ ਮੈਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ ਇੰਨਾ ਵਧੀਆ ਇਨਫਰਾਸਟ੍ਰਕਚਰ ਕ੍ਰੀਏਟ ਕਰਨ ਲਈ।
ਤਾਂ ਅਸੀਂ ਫੈਸਲਾ ਕੀਤਾ ਕਿ ਅੱਠ ਲੱਖ ਰੁਪਈਆ ਉਸ ਪਲੇਅਰ ਨੂੰ ਪਹਿਲਾਂ ਦਿਓ ਤੇ ਉਹਨੂੰ ਉਹੀ ਜੈਵਲਿਨ ਕੁਸ਼ਤੀ ਵਾਸਤੇ ਉਹੀ ਗੱਦਾ ਮਿਲੇ ਜਿਹੜਾ ਓਲੰਪਿਕ 'ਚ ਵਰਤਿਆ ਜਾਂਦਾ ਹੈ। ਇੱਥੇ ਮਿੱਟੀ ਤੇ ਪ੍ਰੈਕਟਿਸ ਕਰਦੇ ਆ, ਉੱਥੇ ਗੱਦੇ ਹੋਰ ਨੇ, ਗ੍ਰਿਪ ਹੀ ਨਹੀਂ ਬਣਦੀ ਜਾ ਕੇ ਜੀ। ਸਾਨੂੰ ਕੀ ਪਤਾ ਜੀ, ਅਸੀਂ ਤਾਂ ਕਦੇ ਗੱਦੇ ਤੇ ਕੁਸ਼ਤੀ ਹੀ ਨਹੀਂ ਕੀਤੀ।
ਮੈਂ ਸੀਨੀਅਰ ਵਰਲਡ ਚੈਂਪੀਅਨਸ਼ਿਪ ਚਾਰ ਵਾਰ ਖੇਡ ਚੁੱਕਿਆ, ਏਸ਼ੀਆ ਚੈਂਪੀਅਨਸ਼ਿਪ ਦਾ ਮੈਡਲ ਮੈਡਲਿਸਟ ਹਾਂ। ਵੱਧ ਧੰਨਵਾਦ ਮੇਰਾ ਪੰਜਾਬ ਸਰਕਾਰ ਨੂੰ ਹੈ ਕਿ ਉਹਨਾਂ ਨੇ ਰਸ਼ੀਆ ਤੋਂ ਦੋ ਵਾਰ ਦਾ ਓਲੰਪਿਕ ਚੈਂਪੀਅਨ ਕੋਚ ਸਾਡੇ ਲਈ ਇੱਥੇ ਲੈ ਕੇ ਆਏ ਨੇ ਨੈਸ਼ਨਲ ਚੈਂਪੀਅਨਸ਼ਿਪ ਹੋਣ ਤੋਂ ਪਹਿਲਾਂ ਸਾਡੀ ਤਿਆਰੀ ਲਈ। ਸਾਨੂੰ ਇਹ ਚੀਜ਼ਾਂ ਦਾ ਬਹੁਤ ਜ਼ਿਆਦਾ ਫਾਇਦਾ ਹੋਊਗਾ। ਪਿੱਛੇ ਜਿਹੜੀਆਂ ਸਾਡੀਆਂ ਕਮੀਆਂ ਰਹਿ ਚੁੱਕੀਆਂ, ਉਹ ਆਹ ਚੀਜ਼ਾਂ ਨਾਲ ਬਹੁਤ ਸੁਧਾਰ ਹੋਊਗਾ ਜੀ ਸਾਡਾ।